ਤੇ ਮੇਚਾਰ ਫ੍ਰੀ ਕਰ ਲੋ ਇਹਦੇ ਤੇ ਤੇ ਭਾਈ ਮੈਂ ਗ੍ਰੀਟ ਕਰਾਉਂਗਾ ਬੇ ਕੋ ਵੀਰ ਦੇ ਵਿਆਹ ਤੇ ਨਹੀਂ ਆਉਣਾ ਉਹ ਵਿਆਹ ਤੁਸੀਂ ਕਰ ਲੋ ਮੈਂ ਆਪਣੀ ਪੈਂਟ ਦਾ ਖਿਆਲ ਕਰੂਗਾ ਆ ਕੇ ਤੇ ਚਾਰ ਫ੍ਰੀ ਨੂੰ ਕਰ ਲੋ ਹੂੰ ਤਾਂ ਗਰੂਪ ਵੀ ਤੇ ਆਪਸਾਰਾ ਤੋਂ ਆ ਜੀ ਕੀ ਗੱਲਾਂ ਕਰਤਾ ਡੈਡੀ ਜੀ ਮੈਨੂੰ 1 ਸਾਲ ਦੇ ਦਿਓ ਬੜੀ ਅੱਗੇ ਸਿਊਨ ਦੀ ਐਮਪਲੋਇਮੈਂਟ ਹੈ ਮੈਂ ਅਗੋਂ ਫਾਈਨਲ 3 ਜੀ ਮੇਰਾ ਡਿਸੀਜਨ ਹੋ ਜਾਣਾ ਤਾਂ ਤੁਹਕ ਆਉਗਾ ਇਹ ਕਿਹੜਾ ਕਿਹਾ ਅਪ ਅਮਰੀਕਾ ਦੇ ਵਿੱਚੋਂ ਪੰਜਾਬੀ ਨੌਜਵਾਨ ਦੀ ਹੋਈ ਮੌਤ ਤੁਹਾਨੂੰ ਦੱਸਦੀ ਹੈ ਕਿ ਇੱਕ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਹਾਰਟਟੈਗ ਦੇ ਨਾਲ ਮੌਤ ਹੋ ਗਈ ਹੈ ਤੇ 9 ਸਾਲ ਪਹਿਲਾਂ ਹੀ ਅਮਰੀਕਾ ਵਰ ਪਰਮਿਟ ਤੇ ਗਿਆ ਸੀ ਜਿੱਤੇ ਬੀਤੇ ਦਿਨੀ ਉਸਦੀ ਹਾਰਟਟੈਗ ਦੇ ਨਾਲ ਮੌਤ ਹੋ ਗਈ ਹੈ ਤੁਹਾਨੂੰ ਦੱਸਦੇ ਕਿ ਇੱਕ ਦਿਨ ਪਹਿਲਾਂ ਹੀ ਇਸ ਨੌਜਵਾਨ ਨੇ ਆਪਣੇ ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ ਤੇ ਜਦੋਂ ਉਸਨੇ ਆਪਣੇ ਬਾਪ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਸੀ ਕਿ ਤੁਸੀਂ ਛੋਟੇ ਭਰਾ ਦਾ ਵਿਆਹ ਕਰ ਲਓ ਇਸ ਸਾਲ ਮੈਂ ਅਗਲੇ ਸਾਲ ਆ ਕੇ ਵੱਡੀ ਭੈਣ ਦਾ ਵਿਆਹ ਕਰ ਦਵਾਵਾਂਗਾ ਤਾਂ ਜਿਸ ਤੋਂ ਬਾਅਦ ਇਹ ਗੱਲ ਕਰਦਿਆ ਉਸਨੇ ਫੋਨ ਕੱਢ ਦਿੱਤਾ ਤੇ ਉਥੇ ਥੋੜੇ ਚਿਰ ਬਾਅਦ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਅਖੀਰ ਦੀ ਵਾਰ ਜਦੋਂ ਬੇਟੇ ਨਾਲ ਗੱਲ ਪਈ ਆ ਕਿ ਕਿਸ ਤਰ੍ਹਾਂ ਦਾ ਕੁਛ ਸੀਗਾ ਕੀ ਗੱਲ ਹੋਈ ਸੀ। ਕਿ ਮੇਰਾ ਤਰੀਕਾ ਦੋਈ ਨਾ ਦੇ। ਕਿਹਦੇ। ਕਿਪਰਾ ਹੀ ਮੈਨੂੰ ਜਲਾਉਣਾ। ਬੇ ਕੋ ਵੀਰ ਦੇ ਵਿਆਹ ਤੇ ਨਹੀਂ ਆਉਣਾ। ਵਿਆਹ ਤੁਸੀਂ ਕਰ ਲਓ। ਮੈਂ ਆਪਣੀ ਪੈਂਡਾ ਮੈਂ ਕਰੂਗਾ ਕਿ ਅਗਲੇ ਸਾਲ ਬੀਟਾ ਕਰੂਗਾ ਇਸ ਦਾ 12 ਜਨਵਰੀ 15 ਦੇ ਵਿੱਚ ਤੋਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੀ ਦਾ ਇਸ ਤਰ੍ਹਾਂ ਹਿਸਾਬਾ

अच्छे आदमी फैमिली मेंबर भी है कि उधर भोजी भी है कि बहुत सलाह करके उधर पेपर वर्क के उधर ना कि आज के ये ज़्यादा टीरा ज़्यादा एक्सीडेंट हो गया ना उधर करके उधर उतनी सलाह करके तो सब के बिंदाव हो सकता है पर लेकिन आप सुखदेव हैं पर क्यों लगता है दरअपती बाइक लगभग किस तरफ़ तब बाकी ਚੰਦਨ ਹੋਇਆ ਹੁਣ ਆਇਆ ਸੀ ਮੈਂ ਕਾਲਜ ਚੋਂ ਆਇਆ ਸੀ ਨੰਬਰ ਤੱਕ ਕੀਤੀ ਨਹੀਂ ਜਿਸ ਨੇ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ ਮਨੂ ਕਹਿੰਦਾ ਪਾਪਾ ਮੈਂ ਆ ਜਾਂਗਾ ਮੇਰੇ ਡੈਡੀ ਨੂੰ ਆਖੂ ਮੈਨੂੰ ਤਾਂ ਛੁੱਟੀ ਦਿਵਾਵੇ ਤੇ ਮੈਂ ਆ ਜਾਂਗਾ ਮਨੂ ਗਲਾਸਾ ਦਿੱਤਾ ਅੰਨਾ ਕਿ ਮੇਰੇ ਰੂਟ ਆ ਗਾ ਤੇ ਤੋਂ ਬਾਅਦ ਬੋਧਾ ਜਰ ਮੈਂ ਗੱਲ ਨਹੀਂ ਕਰ ਸਕਦਾ ਬੁਮਾਰਾ ਇਹਨਾਂ ਬੋਤਲਾਂ ਬੋਤਲਾਂ ਕਰਕੇ ਮਾਦੀ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਦੀ ਤਗੜਾ ਦੇ ਕੀ ਕਰਨਾ ਕਿੱਦੀਆਂ ਮੈਂ ਮੈਂ ਕਿਹਾ ਮੈਂ ਆਪਣੀ ਵਰਗੋਗਾਂ ਕਰੇ ਜਾਣਾ ਤੇ ਤੂੰ ਹੀ ਹੋਣਾ ਵਿਆਹ ਵੀ ਤੁਹਾਡੇ ਉਹ ਕਿਹਾ ਨਹੀਂ ਉਹ ਨਹੀਂ ਜਾਂਦਾ ਮੈਂ ਆ ਜਾਣਾ ਮੇਲਾ ਗੱਟ ਤੋਂ ਉਸ ਤੋਂ ਬਾਅਦ ਹਾਉਤਾ ਰਿਆ ਹਰ ਕੁਝ ਨੂੰ ਮੈਂ ਕਿਪਾਂਦ ਕਰਦਾ ਕੋਈ ਤਾਂ ਨਹੀਂ ਸੁਣਿਆ ਜਾਂਦਾ ਕੰਮ ਲੱਗਾ ਇਸ ਬਿਜਤਰੀਆਂ ਦਾ ਮੈਨੂੰ ਵੀ ਲੱਗਿਆ ਕਰ ਬਹੁਤ ਚੰਗਾ ਬੱਡਾ ਆਪਣੇ ਸਥਨ ਘੜਾਇਆ ਉਹ ਤਾਂ ਕਹਿੰਦੀਆਂ ਮਨੋਂ ਤੋਂ ਮੈਂ ਰਬ ਤੋਂ ਤੁਹਾ ਕੋਲ ਜਿਹੜੇ ਪਾਣੀ ਤਾਂ ਨਹੀਂ ਆਈ ਪੱਠਾ ਹੀ ਘਰ ਤੋਂ ਲੋਕਾਂ ਦੇ ਦੀ ਸਟਾਰਟ ਦੇ ਕੇ ਸਸਤਾ ਖੇ ਲਈ ਆ ਗਿਆ ਉਹਨੂੰ ਦਿੱਤਾ ਛੋਟਾ ਮੈਂ ਰਸਤੀ ਦਾ ਕੈਨੇਡਾ ਉਹਨ ਗਿਆ ਉਹ ਤੱਕ ਪਹੁੰਚ ਗਿਆ ਚਲੋ ਲੋ ਉੱਥੋਂ ਡਿਸੀਜਨ ਲੈਣਗੇ ਰਿਸ਼ਤੇਦਾਰ ਵੀ ਉੱਥੇ ਹੋ ਗਏ ਜਿਨ੍ਹਾਂ ਨੇ ਉਹਨੂੰ ਕੰਮ ਬਾਇਆ ਤੇ ਕੋਲ ਉਹ ਢੀ ਕਰ ਰਹੇ ਨੇ ਕਿਸ ਨੇ ਆਉਂਦਾ ਦਿੱਖੇ ਵੀ ਸਾਰੀਆਂ ਗੱਲਾਂ ਦੀ ਕੁਛ ਉਹਨੇ ਦੱਸਣ ਜੋ ਕੇ ਅੱਜ ਕਿਉਂਕਿ ਸਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਆਹੀ ਅਰ ਰੋ ਤੋਂ ਛੱਟ ਨਗਲਾ ਪ੍ਰੋਗਰਾਮ ਤੋਂ ਬਣਾ ਅਸਲੀ ਤੁਹਾਡੀ ਪਿੰਡ ਦੇ ਇੱਕ ਦੁਰਬੇਚੀ ਮੌਤਿਆ ਹਰਕਾ ਵਿੱਚ ਕਿਸ ਤਰ੍ਹਾਂ ਦਾ ਬੱਚਾ ਸੀ ਬੜਾ ਹੀ ਹੌਨਾਰ ਖੁਸ਼ਦਿਲ ਮਜਾਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ ਛੱਟ ਚੋਟ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਅਸਹਿਨ ਘਟਨਾ ਹੈ ਨਹੀਂ ਸਹਿ ਜਾਂਦਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਟ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜਿਹੀਆਂ